ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਤੇਜ਼ ਤर्राਰ ਆਗੂ ਮਨਦੀਪ ਝੂੰਬਾ, ਜਿਹੜੇ ਇਸ ਟਾਈਮ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ। ਇਸ ਤੋਂ ਪਹਿਲਾਂ ਇਹ ਜ਼ਿਲ੍ਹੇ ਦੇ ਜਨਰਲ ਸਕੱਤਰ ਵੀ ਰਹਿ ਚੁੱਕੇ ਨੇ। ਸੋ ਲੋਕ ਸਭਾ ਚੁਣਾਵ ਦਾ ਆਗਾਜ਼ ਹੋ ਚੁੱਕਿਆ ਹੈ ਤੇ ਬਠਿੰਡਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਤੇਜ਼ ਤर्राਰ ਆਗੂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਦਿੱਤੀ ਗਈ ਹੈ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਾਂਗਰਸ ਪਾਰਟੀ ਕਿਹੜੇ ਮਸਲੇ ਲੈ ਕੇ ਮੈਦਾਨ 'ਤੇ ਉਤਰ ਰਹੀ ਹੈ, ਲੋਕਾਂ ਨਾਲ ਮੁਲਾਕਾਤ ਕਰ ਰਹੀ ਹੈ, ਵੋਟਾਂ ਮੰਗ ਰਹੀ ਹੈ ਤੇ ਇੱਥੇ ਰਿਜ਼ਲਟ ਜਿਹੜਾ ਹੈ ਬਠਿੰਡਾ ਲੋਕ ਸਭਾ ਦਾ ਕਿਸ ਤਰ੍ਹਾਂ ਦਾ ਰਹੂਗਾ। ਹਾਂਜੀ ਝੂੰਬਾ ਸਾਹਿਬ।
ਹਾਂਜੀ, thank you ਜੀ, thank you. ਸਭ ਤੋਂ ਪਹਿਲਾਂ ਤਾਂ ਅਸੀਂ ਮੋਦੀ ਸਰਕਾਰ ਦੇ ਖਿਲਾਫ ਜੀ, ਤਾਨਾਸ਼ਾਹੀ ਦੇ ਖਿਲਾਫ ਲੋਕਾਂ ਦੇ ਵਿੱਚ ਜਾ ਰਹੇ ਹਾਂ। ਜੇ ਮੋਦੀ ਸਰਕਾਰ ਦੁਬਾਰੇ ਸਰਕਾਰ ਆਉਂਦੀ ਹੈ ਜੀ, ਤਾਂ ਦੇਸ਼ ਦੇ ਵਿੱਚ 100% ਤਾਨਾਸ਼ਾਹੀ ਰਾਜ ਲਾਗੂ ਹੋਊਗਾ। ਦੂਜੇ ਨੰਬਰ 'ਤੇ ਅਸੀਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਗਰੀਬੀ ਦੇ ਖਿਲਾਫ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਤੇ ਤੁਹਾਨੂੰ ਕਿਵੇਂ ਰਹੂਗਾ ਜੀ, ਕਿਸ ਤਰ੍ਹਾਂ ਦਾ, ਜਿਵੇਂ ਕਿ ਕੱਲ੍ਹ ਇੱਥੇ ਆਏ ਨੇ ਸਿੱਧੂ ਸਾਹਿਬ ਤੇ ਪ੍ਰਚਾਰ ਵੀ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ, ਯਾਨੀ ਕਿ ਤੁਹਾਨੂੰ ਸਮਰਥਨ ਜਿਹੜਾ ਉਹ ਮਿਲ ਰਿਹਾ ਜੀ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਐਕਚੁਅਲੀ ਇਹ ਟਿਕਟ ਸਾਨੂੰ ਪਰਸੋਂ ਹੀ ਕਲੀਅਰ ਹੋਈ ਆ ਜੀਤ ਮਹਿੰਦਰ ਸਿੱਧੂ ਜੀ ਦੀ। 3 ਦਿਨਾਂ ਦੇ ਵਿੱਚ ਸਾਨੂੰ ਪੂਰਾ ਜ਼ਬਰਦਸਤ ਸਮਰਥਨ ਮਿਲ ਰਿਹਾ ਲੋਕਾਂ 'ਚ, ਪੂਰਾ ਭਰੋਸਾ, ਪੂਰਨ ਭਰੋਸਾ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਹਾਸਲ ਕਰਾਂਗੇ।
ਤੇ ਜਿਵੇਂ ਸਾਹਮਣੇ ਤੁਹਾਡੇ ਹੋ ਸਕਦਾ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ, ਜਿਹੜੇ 3 ਵਾਰ ਲੋਕ ਸਭਾ ਦੇ MP ਰਹਿ ਚੁੱਕੇ ਨੇ, ਇਸ ਤੋਂ ਇਲਾਵਾ ਪਰਮਪਾਲ ਕੌਰ ਸਿੱਧੂ ਮਲੂਕਾ ਪਰਿਵਾਰ ਤੋਂ ਨੇ, ਉਹ ਵੀ ਮਲੂਕਾ ਜਿਹੜਾ ਹੈ ਸਿਕੰਦਰ ਸਿੰਘ ਮਲੂਕਾ ਜੀ, ਉਹਨਾਂ ਦਾ ਆਧਾਰ ਵੀ ਮਾਲਵਾ ਹਲਕੇ ਦੇ ਅੰਦਰ ਬਹੁਤ ਜ਼ਿਆਦਾ ਹੈ, ਉਹਨਾਂ ਦਾ ਕੱਦ ਰਾਜਨੀਤੀ ਦੇ ਅੰਦਰ ਬਹੁਤ ਵੱਡਾ ਹੈ ਤੇ ਉਹਨਾਂ ਦੀ ਨੂੰਹ ਹੈ IAS ਹੈ।
ਬਿਲਕੁਲ।
ਤੇ ਗੁਰਪ੍ਰੀਤ ਸਿੰਘ ਮਲੂਕਾ ਵੀ ਚੇਅਰਮੈਨ ਰਹਿ ਚੁੱਕੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ, MD ਰਹਿ ਚੁੱਕੇ ਨੇ ਕੋਆਪਰੇਟਿਵ ਸੁਸਾਇਟੀ ਦੇ, ਤੇ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਤੇ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕੈਬਨਿਟ ਮੰਤਰੀ ਵੀ ਨੇ, ਜਿਨ੍ਹਾਂ ਨੇ ਪਹਿਲੀ ਵਾਰ ਇਲੈਕਸ਼ਨ ਲੜ ਕੇ ਵਿਧਾਨ ਸਭਾ ਦੇ ਤੇ ਪੰਜਾਬ ਦੇ 5 ਵਾਰ ਦੇ ਮੁੱਖ ਮੰਤਰੀ ਬਾਦਲ ਸਾਹਿਬ ਨੂੰ ਹਰਾਇਆ ਸੀ। ਤੇ ਤੁਹਾਨੂੰ ਕਿਵੇਂ ਲੱਗ ਰਿਹਾ ਜੀ ਵੀ ਇਹ ਫਾਈਟ ਕਿਸ ਤਰ੍ਹਾਂ ਦੀ ਹੁੰਦੀ ਨਜ਼ਰ ਆ ਰਹੀ ਹੈ? ਕਿਉਂਕਿ ਬੀਬਾ ਬਾਦਲ ਜੇ ਆਉਂਦੇ ਆ ਮੈਦਾਨ 'ਤੇ, ਤੇ ਉਹਨਾਂ ਦੀ ਦੇਣ ਹੈ ਜੀ ਏਮਜ਼, ਕੇਂਦਰੀ ਯੂਨੀਵਰਸਿਟੀ ਤੇ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਜੈਕਟ ਹੈ, ਉਹ ਵੱਡੀ ਦੇਣ ਹੈ ਉਹਨਾਂ ਦੀ। ਤੇ ਤੁਹਾਨੂੰ ਕੀ ਲੱਗਦਾ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਖੁੱਡੀਆਂ ਸਾਹਿਬ ਦੇ ਬਾਰੇ ਗੱਲ ਕਰੂੰਗਾ ਜੀ। ਰੱਬ ਤੋਂ ਬਾਅਦ ਜੇ ਕੋਈ ਦੂਜੀ ਤਾਕਤਵਰ ਚੀਜ਼ ਹੁੰਦੀ ਹੈ ਸਰਕਾਰ, ਤੇ ਖੁੱਡੀਆਂ ਸਾਹਿਬ ਨੂੰ ਘੱਟੋ ਘੱਟ 2 ਸਾਲ ਹੋ ਗਏ ਮੰਤਰੀ ਬਣੇ ਨੂੰ। ਉਹ 2 ਸਾਲ ਦੇ ਵਿੱਚ ਸਾਬਤ ਕਰ ਦੇਣ ਇੱਕ ਵੀ ਬਠਿੰਡੇ ਵਿੱਚ ਇੱਟ ਵੀ ਲਾਈ ਹੋਵੇ, ਸਿੰਗਲ ਇੱਟ ਵੀ ਲਾਈ ਹੋਵੇ। ਜਿਹੜਾ ਬੰਦਾ ਮੌਜੂਦਾ ਮੁੱਖ ਮੰਤਰੀ ਹੋ ਕੇ ਵੀ ਬਠਿੰਡੇ ਡਿਵੈਲਪਮੈਂਟ ਨਹੀਂ ਕਰਾ ਸਕਿਆ, ਤੇ ਉਸ ਤੋਂ ਬਾਅਦ ਡਿਵੈਲਪਮੈਂਟ ਕਦੋਂ ਕਰਾਊਗਾ ਜੀ? ਨੰਬਰ 2, ਸਾਡੇ ਬਠਿੰਡੇ ਦੇ ਲੋਕਾਂ ਦੀ ਬਦਕਿਸਮਤੀ ਆ, ਮਲੂਕਾ ਪਰਿਵਾਰ ਦੇ ਅਕਾਲੀ ਦਲ ਦਾ ਇੱਕ ਹੀ ਹੈ ਨਾ ਜੀ, ਇੱਕ ਹੀ ਪਰਿਵਾਰ ਹੈ, ਇਹਨਾਂ ਦਾ ਗੱਠਜੋੜ ਆ। ਸਿਰਫ ਤੇ ਸਿਰਫ ਇਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ, ਇਸ ਤੋਂ ਬਾਅਦ ਕੁਛ ਨਹੀਂ। ਲੋਕ ਸਮਝ ਚੁੱਕੇ ਆ ਕਿ ਇਹਨਾਂ ਦੇ ਚਾਲਾਂ ਨੂੰ। ਲੋਕ ਆ ਕਿ ਜੀਤ ਮਹਿੰਦਰ ਸਿੱਧੂ ਨੂੰ ਬਠਿੰਡਾ ਤੋਂ ਵੱਧ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣਗੇ।
ਤੁਸੀਂ ਕੀ ਅਪੀਲ ਲੋਕਾਂ ਨੂੰ ਕਰਨਾ ਚਾਹੁੰਦੇ ਹੋ ਜੀ ਇਹਨਾਂ ਵਿਧਾਨ ਸਭਾ ਇਲੈਕਸ਼ਨਾਂ, ਲੋਕ ਸਭਾ ਇਲੈਕਸ਼ਨਾਂ ਨੂੰ ਦੇਖਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਲੋਕਾਂ ਨੂੰ, ਤੁਸੀਂ ਸਾਫ਼ ਸੁਥਰਾ ਚਿਹਰਾ ਦੇਖੋ ਜੀ, ਠੀਕ ਹੈ ਨਾ? ਇਹਨਾਂ ਨੂੰ ਤੁਸੀਂ ਦੇਖ ਚੁੱਕੇ ਹੋ, ਲਗਾਤਾਰ 15 ਸਾਲਾਂ ਤੋਂ ਹਰਸਿਮਰਤ ਜੀ ਐਮਪੀ ਬਣ ਰਹੀ ਹੈ, ਉਹਨਾਂ ਦੇ ਕੰਮ ਦੇਖ ਰਹੇ ਸੀ। ਇੱਕ ਮੌਕਾ ਜੀਤ ਮਹਿੰਦਰ ਸਿੱਧੂ ਨੂੰ ਜ਼ਰੂਰ ਦਿਓ।
ਸੋ ਦੋਸਤੋ, ਇਹ ਮਨਦੀਪ ਝੁੰਬਾ ਕਾਂਗਰਸ ਪਾਰਟੀ ਦੇ ਤੇਜ਼ ਤਰਾਰ ਆਗੂ ਨੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਲੋਕ ਸਭਾ ਚੁਣਾਵਾਂ ਦੀ। ਬਾਕੀ ਤਾਂ 4 ਜੂਨ ਨੂੰ ਪਤਾ ਲੱਗਣਾ ਹੈ ਵੀ ਕਿਸ ਤਰ੍ਹਾਂ ਦਾ ਰਿਜ਼ਲਟ ਹੈ ਇਹ ਬਠਿੰਡਾ ਲੋਕ ਸਭਾ ਦਾ ਆਉਣਾ ਹੈ, ਪਰ ਇਹਨਾਂ ਵੱਲੋਂ ਪੂਰੀ ਮਿਹਨਤ ਕੀਤੀ ਜਾ ਰਹੀ ਹੈ। ਸੋ ਤੁਸੀਂ ਵੀ ਇਹਨਾਂ ਦੀ ਅਪੀਲ ਨੂੰ ਪ੍ਰਵਾਨ ਕਰਿਓ। ਜੈ ਹਿੰਦ।